बिरजू, तुझे क्या लगता है गंगूबाई गू खाती है?
ਤੇ ਗੂੰ ਖਾਣ ਵਾਲੀ ਜਾਵੇ ਆ। ਥੂ, ਟਾਈਮ ਨਹੀਂ ਲੱਗਾ ਮੇਰਾ ਇੰਨੇ ਚਿਰ ਦਾ ਪਈ ਵਾਵਾ, ਮੈਂ ਕਿਹਾ ਬਣਾ ਹੀ ਲਵਾਂ। ਬੜੀ ਚੌੜ ਜੀ ਕਰਦੀ ਵੀ ਆਣ ਆਣ ਕੇ ਕਦੀ ਲਾਈਵ 'ਚ ਕਦੀ ਕਦੀ ਕਿਦਾਂ। ਸਾਲੀ ਰੰਡੀ ਲੱਤਾਂ ਦੇ ਵੇਖ ਚੱਕੀਆਂ ਪਾ ਦੇ ਫੜ ਕੇ ਓਏ।
तुझे तो दिन में तारे दिखाऊंगी मैं।
ਚੱਲ ਤੂੰ ਦਿਨੇ ਤਾਰੇ ਦਿਖਾ ਦੀ, ਮੈਂ ਤੈਨੂੰ ਰਾਤ ਨੂੰ ਚੰਨ ਦਿਖਾ ਦੂੰਗਾ ਫੜ ਕੇ ਮੇਰਾ।
ਕੀ ਹਾਲ ਹੈ?
ਨਾ ਬੈਠੇ ਬੈਠੇ ਉਲਟੀਆਂ ਲਿਆ ਦੇ ਨਾ ਕਰਤਾ ਨਾ ਪ੍ਰੈਗਨੈਂਟ ਗੱਲਾਂ ਨਹੀਂ। ਮੈਂ ਨਾ ਤੇਰੇ ਨਾ ਕੁੜੀ ਹੈਗੀ ਜਿਹੜੇ ਟੰਗਾਂ ਚੱਕਦੀ ਵੱਜਾ ਹੀ ਨਹੀਂ ਤੈਨੂੰ ਕੋਈ ਚਾਹੀਦਾ। ਸਾਡੇ ਵਰਗਾ ਵੱਜਦਾ ਤੇ ਇਦਾਂ ਦੀ ਹਾਲਤ ਹੋ ਜਾਣੀ ਤੇਰੀ ਆ। ਥੂ।
ਅੰਦਰ ਨਹੀਂ ਆਉਣਾ?
ਅੰਦਰ ਆਉਣਾ ਵਾ, ਆਉਣਾ, ਕਰਦੇ ਆ ਕੋਈ ਨਾ ਕੋਈ ਕਰਦੇ ਆ, ਸਬਰ ਕਰ, ਹਜੇ ਮੂਡ ਨਹੀਂ ਹੈਗਾ।
बात तो सही है।